ਕਹਿੰਦੇ ਭਾਨਾ ਸਿੱਧੂ ਤਾਂ ਐਵੇਂ ਹੀ ਬੋਲੀ ਜਾਂਦਾ, ਕਿੱਥੇ ਸੜਕਾਂ 'ਤੇ ਪਾਣੀ ਖੜਾ ਯਾਰ, ਐਵੇਂ ਹੀ ਬੋਲੀ ਜਾਂਦਾ ਬਾਈ। ਸੱਚ ਆ, ਭਾਨਾ ਸਿੱਧੂ ਜਿਹੜਾ ਕੁਝ ਬੋਲਦਾ ਹੁੰਦਾ ਸਹੀ ਗੱਲ ਕਹਿੰਦਾ ਹੁੰਦਾ, ਇਹ ਤੁਹਾਨੂੰ ਪਿੱਛੋਂ ਪਤਾ ਲੱਗਦਾ। ਟੂਲ ਪਲਾਜ਼ਾ ਵਾਲਿਆਂ ਦੇ ਮੂਹਰੇ ਬੋਲਣਾ ਸਿੱਖੋ, ਜੇ ਕੋਈ ਨੁਕਸਾਨ ਹੁੰਦਾ ਸੜਕ 'ਤੇ ਤਾਂ ਜ਼ਿੰਮੇਵਾਰ ਟੂਲ ਪਲਾਜ਼ੇ ਵਾਲੇ ਨੇ, ਠੀਕ ਆ ਮਿੱਤਰੋ। ਤੁਹਾਨੂੰ ਵੀਡੀਓ ਦਿਖਾਉਣਾ, ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਕਿਵੇਂ ਗੱਡੀ ਭੰਨੀ ਗਈ ਆ, ਸਾਰੀ ਖਤਮ ਹੋ ਗਈ, ਪੰਜ ਲੱਖ ਦੀ ਗੱਡੀ ਵਾਲੇ ਦੀ ਖਤਮ ਹੋ ਗਈ ਬਾਈ।
ਲੈ ਵੀ ਮਿੱਤਰੋ, ਆ ਵੀਡੀਓ ਪੂਰੀ ਸੁਣ ਲਿਓ, ਇਹਨੂੰ ਸ਼ੇਅਰ ਕਰ ਦਿਓ ਬਾਈ ਬਣ ਕੇ।
ਦੇਖੋ
ਇਹ ਐਕਸੀਡੈਂਟ ਹੋਇਆ ਬੜਬੜ ਟੂਲ ਪਲਾਜ਼ੇ ਤੇ ਲਵੇ, ਤੇ ਆਪਾਂ ਤੁਹਾਨੂੰ ਗੱਲ ਦੱਸਾਂਗੇ ਵੀ ਕਿਵੇਂ ਹੋਇਆ, ਠੀਕ ਹੈ ਮਿੱਤਰੋ।
ਲੈ ਵੀ ਮਿੱਤਰੋ, ਕੁਝ ਟਾਈਮ ਪਹਿਲਾਂ ਭਾਨੇ ਸਿੱਧੂ ਨੇ ਵੀਡੀਓ ਪਾਈ ਸੀ ਵੀ ਮੰਡੀ ਲਵੇ ਜਿਹੜਾ ਪਾਣੀ ਆ ਵੀ ਉਹਦੇ ਕਾਰਨ ਕੋਈ ਨੁਕਸਾਨ ਨਾ ਹੋ ਜੇ। ਅੱਜ ਮਿੱਤਰੋ ਤਰੀਕ ਹੈਗੀ ਅੱਜ ਅਠਾਈ, ਤੇ ਗੱਡੀ ਟੂਲ ਪਲਾਜ਼ੇ ਤੋਂ ਟੂਲ ਪਲਾਜ਼ਾ ਕਟਾ ਕੇ ਇੱਧਰ ਨੂੰ ਵਰਨਾ ਗੱਡੀ ਆ ਰਹੀ ਸੀ ਸੰਗਰੂਰ ਵੱਲ ਨੂੰ। ਉਹ ਉੱਥੋਂ ਜਿੱਥੋਂ ਮੈਂ ਤੁਹਾਨੂੰ ਦਿਖਾ ਰਿਹਾ ਉੱਥੋਂ ਸਲਿੱਪ ਹੋਈ ਆ ਗੱਡੀ, ਆਉਂਦੇ ਆਉਂਦੇ ਆ ਕੇ ਉੱਥੋਂ ਸਲਿੱਪ ਕਰਦੀ ਗੇੜੇ ਖਾਂਦੀ ਖਾਂਦੀ ਫੁੱਟਪਾਥ 'ਤੇ ਚੜ੍ਹ ਗਈ। ਫੁੱਟਪਾਥ ਤੋਂ ਆਉਂਦੀ ਆਉਂਦੀ ਗੱਡੀ ਸਿੱਧੀ ਖੰਭੇ 'ਚ ਵੱਜੀ, ਜਿਹੜੇ ਹੱਥ ਪਾਣੀ ਵਾਲੇ ਆਪਣੇ ਬਿਜਲੀ ਵਾਲੇ ਖੰਭੇ ਨੇ, ਸਿੱਧੀ ਆ ਕੇ ਖੰਭੇ ਦੇ ਵਿੱਚ ਵੱਜੀ। ਉਹ ਤਾਂ ਰੱਬ ਦੀ ਕਿਰਪਾ ਨਾਲ ਬਾਈ ਬਚ ਗਿਆ ਹੈ ਨਾ। ਅਤੇ ਟਾਕੀ ਟੁੱਟ ਗਈ ਤੁਹਾਡੇ ਸਾਹਮਣੇ, ਗੱਡੀ ਵੀ ਸਾਰੀ ਭੰਨੀ ਗਈ ਮੂਹਰੋਂ ਮਗਰੋਂ, ਅਤੇ ਜਾਨ ਬਚ ਗਈ, ਦੋ ਜਾਣੇ ਸੀ। ਇਹ ਬਾਈ ਭਾਨੇ ਸਿੱਧੂ ਨੇ ਪਹਿਲਾਂ ਵੀਡੀਓ ਪਾਈ ਸੀਗੀ ਵੀ ਪਾਣੀ ਦੇ ਕਾਰਨ ਕਿਸੇ ਦੀ ਜਾਨ ਨਾ ਬਚ, ਅੱਜ ਜਾਨ ਬਚ ਗਈ ਮਿੱਤਰੋ। ਗੱਡੀ ਬਾਈ ਦੀ ਸਾਰੀ ਫੁੱਟ ਗਈ, ਪਰ ਟੂਲ ਪਲਾਜ਼ਾ ਦੇ ਜੂੰ ਨਹੀਂ ਰੜਕੀ। ਜਿੱਦੇ ਮੀਂਹ ਪੈਂਦਾ ਇਸ ਰੋਡ ਦੇ ਉੱਪਰ ਪਾਣੀ ਖੜ੍ਹ ਜਾਂਦਾ, ਇਹਨੇ ਟੂਲ 'ਤੇ ਟੂਲ ਕੱਟੀ ਜਾਂਦੇ, ਇਹਨਾਂ ਨੂੰ ਜਮੀ ਉਹ ਨਹੀਂ ਹੁੰਦਾ। ਪਰ ਮੈਂ ਇਹ ਵੀਡੀਓ ਬਾਈ ਦੱਬ ਕੇ ਸ਼ੇਅਰ ਕਰ ਦਿਓ ਕਿ ਜੇ ਕਿਸੇ ਦੀ ਜਾਨ ਬਚ ਜਾਵੇ, ਗਾਹਾਂ ਵਾਸਤੇ ਕੋਈ ਇਹੋ ਜਿਹਾ ਐਕਸੀਡੈਂਟ ਨਾ ਹੋਵੇ, ਇਹਨੂੰ ਛੇਤੀ ਤੋਂ ਛੇਤੀ ਇਹ ਪਾਣੀ ਦਾ ਕੋਈ ਹੱਲ ਕੀਤਾ ਜਾਵੇ, ਹੈ ਨਾ। ਲੈ ਵੀ ਮਿੱਤਰੋ, ਜੇ ਵੀ ਕੋਈ ਵੀ ਨੁਕਸਾਨ ਹੁੰਦਾ ਤਾਂ ਇਹਦੇ ਜ਼ਿੰਮੇਵਾਰ ਟੂਲ ਪਲਾਜ਼ੇ ਵਾਲੇ ਹੋਣਗੇ। ਜਿਵੇਂ ਇਹ ਗੱਡੀ ਦਾ ਨੁਕਸਾਨ ਹੋਇਆ ਤਾਂ ਇਹਦੇ ਜ਼ਿੰਮੇਵਾਰ ਟੂਲ ਪਲਾਜ਼ੇ ਵਾਲੇ ਹੋਣੇ ਚਾਹੀਦੇ ਨੇ, ਕਿਉਂਕਿ ਟੂਲ ਉਹ ਕੱਟਦੇ ਨੇ, ਆਪਾਂ ਟੂਲ ਇਹਨਾਂ ਨੂੰ ਸੜਕ ਦਾ ਦਿੰਦੇ ਹਾਂ ਬਈ, ਆਪਾਂ ਕਿਸੇ ਹੋਰ ਚੀਜ਼ ਦਾ ਨਹੀਂ ਦਿੰਦੇ। ਟੈਕਸ ਆਪਾਂ ਗੱਡੀਆਂ ਦੇ ਅੱਡ ਭਰਦੇ ਹਾਂ, ਬੀਮੇ ਪ੍ਰਦਾਸ ਪ੍ਰਦੂਸ਼ਣ ਉਹ ਅੱਡ ਕਟਾਉਂਦੇ ਹਾਂ, ਪਰ ਸ ਸੜਕ ਦੇ ਆਪਾਂ ਇਹਨਾਂ ਨੂੰ ਪੈਸੇ ਦੇ ਕੇ ਤੁਰਦੇ ਹਾਂ। ਹੁਣ ਨੁਕਸਾਨ ਇਹਨਾਂ ਦੀ ਸੜਕ 'ਤੇ ਹੋਇਆ, ਜ਼ਿੰਮੇਵਾਰ ਇਹ ਨੇ ਅਸਲੀ, ਵੀ ਪਾਣੀ ਦਾ ਹੱਲ ਇਹਨਾਂ ਨੇ ਕਰਨਾ ਬਈ, ਹੋਰ ਕੌਣ ਕਰੂਗਾ? ਗੱਡੀ ਵਾਲੇ ਨੇ ਟੈਕਸ ਦੇ ਤਾ ਤੁਹਾਨੂੰ, ਹੈ ਨਾ। ਗੱਲ ਤਾਂ ਹੁਣ ਇਹਨਾਂ ਦੇ ਸਿਰ 'ਤੇ। ਦੇਖ ਲਓ ਇੱਥੋਂ ਗੱਡੀ ਕਿੱਡੀ ਦੂਰੋਂ ਦੇਖ ਲਓ ਪਾਣੀ ਵਿੱਚ ਦੀ ਸਲਿੱਪ ਹੋਈ ਆ, ਬਾਈ ਨੇ ਬ੍ਰੇਕ ਬਰੁੱਕ ਮਾਰੇ, ਐਂ ਗੇੜੇ ਖਾਂਦੀ ਖਾਂਦੀ ਉੱਪਰ ਦੀ ਆ ਕੇ ਉਹਦੇ ਜਾ ਕੇ ਖੰਭੇ ਦੇ ਵਿੱਚ ਵੱਜੀ ਆ, ਅਤੇ ਬਸ ਬਾਈ ਦੀ ਜਾਨ ਬਚੀ ਆ ਬਾਈ, ਗੱਡੀ ਸਾਰੀ ਨੁਕਸਾਨ ਹੋ ਗਿਆ ਬਾਈ ਦਾ, ਘੱਟੋ ਘੱਟ ਪੰਜ ਚਾਰ ਪੰਜ ਲੱਖ ਦੀ ਗੱਡੀ ਖਤਮ ਹੋ ਗਈ ਜਮਾਂ। ਅਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ। ਆਪਾਂ ਕਹਿੰਦਾ ਭਾਨਾ ਬੋਲਦਾ, ਭਾਨਾ ਬਾਈ ਸਹੀ ਬੋਲਦਾ ਸੀ। ਉਹਨੇ ਜਿੱਦੇ ਵੀਡੀਓ ਪਾਈ ਸੀ ਤੀ ਹਫ਼ਤੇ ਦੇ ਵਿੱਚ ਵਿੱਚ ਪਾਣੀ ਕੱਢਤਾ ਸੀਗਾ। ਹੁਣ ਤੁਸੀਂ ਵੀਡੀਓ ਨੂੰ ਪੂਰੀ ਸ਼ੇਅਰ ਕਰ ਦਿਓ ਬਾਈ। ਦੇਖੋ ਤੁਹਾਡੇ ਸਾਹਮਣੇ ਗੱਡੀ ਦਾ ਕਿੰਨਾ ਨੁਕਸਾਨ, ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕੇ ਨੇ, ਹੈ ਨਾ। ਉਹਨਾਂ ਨੇ ਵੀ ਜਾਇਜ਼ਾ ਕੀਤਾ, ਉਹਨਾਂ ਨੇ ਜਦੋਂ ਦੇਖਿਆ ਵੀ ਇਹ ਸਾਰਾ ਪਾਣੀ ਦੇ ਕਾਰਨ ਹੋਇਆ। ਅਤੇ ਆਹ ਦੇਖੋ ਤੁਸੀਂ ਗੱਡੀ ਕਿੱਥੇ ਯਾਰ ਜਾ ਕੇ ਉਹ ਖੰਭੇ 'ਚ ਬਾਈ ਦੀਆਂ ਲੱਤਾਂ ਟੁੱਟਣ ਤੋਂ ਬਚਤ ਰਹਿ ਗਈ। ਟਾਕੀ ਪੱਟ ਕੇ ਬਾਈ ਨੂੰ ਮਸਾਂ ਵਿੱਚੋਂ ਕੱਢਿਆ ਸੀ, ਅਤੇ ਬਾਈ ਜਮਾਂ ਬਈ ਉਹਦੇ ਝਰੀਟ ਵੀ ਨਹੀਂ ਲੱਗੀ ਸੀ, ਬਚਤ ਰਹਿ ਗਈ, ਹੈ ਨਾ। ਅਤੇ ਵੱਡੀ ਗੱਲ ਤਾਂ ਇਹ ਸੜਕ ਵਾਲਿਆਂ ਨੂੰ, ਹੈ ਨਾ, ਟੂਲ ਪਲਾਜ਼ੇ ਨੂੰ ਦੇਖਣਾ ਚਾਹੀਦਾ ਵੀ ਯਾਰ ਪਾਣੀ ਖੜ੍ਹਾ ਕਿੰਨੀਆਂ।